Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਲੈ ਕੇ ਹਾਜ਼ਰ ਹਾਂ ਬਹੁਤ ਹੀ ਵੱਡੀ ਖਬਰ। ਭਾਰਤ ਅਤੇ ਪਾਕਿਸਤਾਨ ਦਰਮਿਆਨ ਸੀਜ਼ ਫਾਇਰ ਹੋ ਗਈ ਹੈ, ਯਾਨੀ ਕਿ ਯੁੱਧ ਬੰਦ ਹੋ ਗਿਆ। ਅੱਜ ਸ਼ਾਮ 5 ਵਜੇ ਤੋਂ ਬਾਅਦ ਦੋਹੇ ਮੁਲਕ ਇੱਕ ਦੂਜੇ ਤੇ ਕੋਈ ਗੋਲਾਬਾਰੀ ਨਹੀਂ ਕਰਨਗੇ, ਨਾ ਹਵਾਈ ਜਹਾਜ਼ ਰਾਹੀਂ, ਨਾ ਆਰਟਿਲਰੀ ਰਾਹੀਂ, ਨਾ ਨੇਵੀ ਰਾਹੀਂ। ਇਹ ਸਮਝੌਤਾ ਕਰਾਉਣ ਵਿੱਚ ਅਮਰੀਕਾ ਨੇ ਬਹੁਤ ਵੱਡਾ ਰੋਲ ਨਿਭਾਇਆ। ਤਾਜ਼ਾ ਜਾਣਕਾਰੀ ਦੇ ਮੁਤਾਬਕ ਭਾਰਤ ਦੇ ਫੋਰਨ ਸੈਕਟਰੀ ਵਿਕਰਮ ਮਿਸਰੀ ਨੇ ਇੱਕ ਛੋਟੇ ਜਿਹੇ ਬਿਆਨ ਦੇ ਵਿੱਚ ਮੀਡੀਆ ਦੇ ਅੱਗੇ ਆ ਕੇ ਕਿਹਾ ਕਿ ਭਾਰਤ ਅਤੇ ਪਾਕਿਸਤਾਨ ਦੀਆਂ ਫੌਜਾਂ ਦਰਮਿਆਨ ਜੰਗ ਬੰਦੀ ਹੋ ਗਈ ਹੈ ਅੱਜ ਸ਼ਾਮ ਦੇ 5 ਵਜੇ ਤੋਂ। ਅੱਜ ਤਰੀਕ ਹੈ ਮਈ 10।
The Director General of Military Operations of Pakistan called the Director General of Military Operations of India at 15:35 hours earlier this afternoon. It was agreed between them that both sides would stop all firing and military action on land and in the air and sea with effect from 1700 hours Indian Standard Time today. Instructions have been given on both sides to give effect to this understanding. The Directors General of Military Operations will talk again on the 12th of May at 1200 hours.
ਇਹ ਐਲਾਨ ਵਾਈਟ ਹਾਊਸ, ਯਾਨੀ ਕਿ ਅਮਰੀਕੀ ਰਾਸ਼ਟਰਪਤੀ ਦਾ ਜਿਹੜਾ ਘਰ ਹੈ ਵਾਈਟ ਹਾਊਸ ਦੇ ਕਹਿਣ ਮੁਤਾਬਕ ਸਾਰੀ ਰਾਤ ਅਮਰੀਕਾ ਦੇ ਅਧਿਕਾਰੀ ਪਾਕਿਸਤਾਨ ਅਤੇ ਭਾਰਤ ਦੇ ਨਾਲ ਗੱਲਬਾਤ ਕਰਦੇ ਰਹੇ। ਫਿਰ ਉਸ ਤੋਂ ਬਾਅਦ ਵਾਈਟ ਹਾਊਸ ਦੇ ਇੱਕ ਪ੍ਰਵਕਤਾ ਨੇ, ਯਾਨੀ ਕਿ ਸਪੋਕਸਮੈਨ ਨੇ ਇਹ ਜਾਣਕਾਰੀ ਦਿੱਤੀ ਕਿ ਦੋਨੋਂ ਮੁਲਕ ਅਮਰੀਕਾ ਦੇ ਕਹਿਣ ਤੇ, ਅਮਰੀਕਾ ਦੇ ਦਖਲ ਤੇ ਰਾਜ਼ੀ ਹੋ ਗਏ ਨੇ ਕਿ ਸ਼ਾਮ ਦੇ 5 ਵਜੇ ਤੋਂ ਬਾਅਦ ਅਸੀਂ ਇੱਕ ਦੂਜੇ ਤੇ ਵਾਰ ਨਹੀਂ ਕਰਾਂਗੇ। ਅਗਲੀ ਗੱਲ, ਭਾਰਤ ਦੇ ਫੋਰਨ ਸੈਕਟਰੀ ਮਿਸਰੀ ਨੇ ਇਹ ਵੀ ਦੱਸਿਆ ਕਿ ਦੋਨਾਂ ਮੁਲਕਾਂ ਦੇ ਫੌਜ ਦੇ ਮੁਖੀ ਉਹ 12 ਤਰੀਕ ਨੂੰ, ਯਾਨੀ ਕਿ ਸੋਮਵਾਰ ਨੂੰ ਆਪਸ ਦੇ ਵਿੱਚ ਗੱਲਬਾਤ ਕਰਨਗੇ। ਇਹ ਬਹੁਤ ਹੀ ਖੁਸ਼ਨੁਮਾ ਔਰ ਵਧੀਆ ਖਬਰ ਹੈ, ਹਾਂ ਪੱਖੀ ਖਬਰ ਹੈ, ਕਿਉਂਕਿ ਜੰਗ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਔਰ ਜਿਹੜੀ ਬੀਤੀ ਰਾਤ ਹੈ 9 ਤੇ 10 ਮਈ ਵਾਲੀ ਦਰਮਿਆਨੀ ਰਾਤ, ਉਹਦੇ ਵਿੱਚ ਬਹੁਤ ਕੁਝ ਦੋਹਾਂ ਮੁਲਕਾਂ ਨੇ ਇੱਕ ਦੂਜੇ ਦੇ ਵਿਰੁੱਧ ਕੀਤਾ।
ਭਾਰਤ ਤੇ 26 ਟਿਕਾਣਿਆਂ ਤੇ ਪਾਕਿਸਤਾਨ ਨੇ ਮਿਜ਼ਾਈਲਾਂ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਹਮਲਾ ਕਾਮਯਾਬ ਨਹੀਂ ਹੋਇਆ। ਉਸ ਤੋਂ ਪਿਛਲੀ ਰਾਤ, ਯਾਨੀ ਕਿ 8 ਅਤੇ 9 ਮਈ ਦੀ ਦਰਮਿਆਨੀ ਰਾਤ ਨੂੰ ਪਾਕਿਸਤਾਨ ਨੇ 36 ਟਿਕਾਣਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਕਿ ਨਾਕਾਮ ਕੀਤੇ ਗਏ। ਇਸੇ ਦੌਰਾਨ ਤੁਹਾਨੂੰ ਕੁਝ ਵਿਸਤਾਰ ਦੇ ਦਿੰਦੇ ਆ ਪਿਛਲੀਆਂ ਦੋ ਰਾਤਾਂ ਦੇ ਬਾਰੇ, ਤੇ ਹੁਣ ਤਾਜ਼ਾ ਜਿਹੜੀ ਅੱਜ ਜਾਣਕਾਰੀ ਸਾਹਮਣੇ ਆਈ ਸੀ, ਜੋ ਭਾਰਤ ਕਹਿ ਰਿਹਾ ਜਾਂ ਜੋ ਝੂਠਾ ਨੈਰੇਟਿਵ ਪਾਕਿਸਤਾਨ ਮੀਡੀਆ ਦੇ ਵਿੱਚ ਫੈਲਾ ਰਿਹਾ, ਉਹ ਮੋਟੀਆਂ-ਮੋਟੀਆਂ ਗੱਲਾਂ ਤੁਹਾਨੂੰ ਮੈਂ ਦੱਸਦਾ। ਭਾਰਤ ਨੇ 9 ਤੇ 10 ਦੀ ਦਰਮਿਆਨੀ ਰਾਤ ਨੂੰ ਪਾਕਿਸਤਾਨ ਦੇ 4 ਫੌਜੀ ਟਿਕਾਣਿਆਂ ਤੇ ਹਮਲੇ ਕੀਤੇ, ਯਾਨੀ ਕਿ ਏਅਰ ਬੇਸਿਸ ਤੇ। ਉਹਨਾਂ ਦੇ ਨਾਮ ਨੇ ਜੀ ਰਹੀਮ ਯਾਰ ਖਾਨ, punjab 'ਚ ਹੈ ਇਹ। ਫਿਰ ਰਾਵਲਪਿੰਡੀ ਦਾ ਹੈਗਾ ਜੀ ਨੂਰ ਖਾਨ ਏਅਰ ਬੇਸ, ਜਿੱਥੇ ਰੀਫਿਊਲਿੰਗ ਹੁੰਦੀ ਹੈ ਫੌਜੀ ਜਹਾਜ਼ਾਂ ਦੀ ਅਤੇ ਉੱਥੋਂ ਦੇ ਵੱਡੇ ਫੌਜੀ ਅਫਸਰ ਉਸ ਏਅਰ ਬੇਸ ਤੋਂ ਉਡਾਨ ਭਰਦੇ ਨੇ। ਤੀਜਾ ਹਵਾਈ ਅੱਡਾ ਹੈਗਾ ਰਫੀਕ ਏਅਰ ਬੇਸ। ਚੌਥਾ ਹੈਗਾ ਜੀ ਲਾਹੌਰ ਨੇੜੇ ਮੁਰੀਦ ਏਅਰ ਬੇਸ। ਇਹ ਚਾਰ ਟਿਕਾਣਿਆਂ ਤੇ ਭਾਰਤੀ ਫੌਜ ਦੇ ਮੁਤਾਬਕ ਸਟ੍ਰਾਈਕਸ ਕੀਤੀਆਂ ਗਈਆਂ ਔਰ ਇੱਥੇ ਪਾਕਿਸਤਾਨ ਦੀ ਜਿਹੜੀ ਇਕਵਿਪਮੈਂਟ ਹੈ, ਉਹਨੂੰ ਨਸ਼ਟ ਕਰ ਦਿੱਤਾ ਗਿਆ। ਪਰ ਪਾਕਿਸਤਾਨ ਇਸ ਗੱਲ ਤੋਂ ਇਨਕਾਰ ਕਰ ਰਿਹਾ ਅਤੇ ਕਹਿ ਰਿਹਾ ਹੈ ਸਾਡੇ ਸਾਜ਼ੋ ਸਮਾਨ ਨੂੰ ਉੱਥੇ ਭਾਰਤ ਦੇ ਹਮਲੇ ਨਾਲ ਕੋਈ ਨੁਕਸਾਨ ਨਹੀਂ ਹੋਇਆ। ਦੂਜੇ ਪਾਸੇ ਭਾਰਤ ਨੇ ਇਹ ਸਾਫ਼ ਕੀਤਾ ਹੈ ਕਿ ਪਾਕਿਸਤਾਨ ਨੇ ਮੁੱਖ ਤੌਰ ਤੇ ਜਿਹੜੇ ਹਮਲੇ ਕੀਤੇ, ਤੁਹਾਨੂੰ punjab ਦੀ ਡਿਟੇਲ ਦਿੰਨਾ, ਕਸ਼ਮੀਰ 'ਚ ਤਾਂ ਕੀਤੇ ਹੀ ਆ, punjab 'ਚ ਪਠਾਨਕੋਟ, ਆਦਮਪੁਰ, ਬਠਿੰਡਾ, ਹੁਸ਼ਿਆਰਪੁਰ, ਫਿਰੋਜ਼ਪੁਰ, ਮਾਨਸਾ ਅਤੇ ਗੁਜਰਾਤ 'ਚ ਭੁੱਜ ਤੇ ਵੀ ਮਿਜ਼ਾਈਲ ਅਟੈਕ ਪਾਕਿਸਤਾਨ ਨੇ ਕੀਤੇ। ਤੇ ਨਾਲ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਭਾਰਤ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ 5 ਲਸ਼ਕਰੇ ਤਾਇਬਾ ਅਤੇ ਜੈਸ਼ੇ ਮੁਹੰਮਦ ਦੇ ਵੱਡੇ ਅੱਤਵਾਦੀ ਇਹਨਾਂ ਮੁਕਾਬਲਿਆਂ 'ਚ ਜਾਂ ਕਹੋ ਇਹਨਾਂ ਹਮਲਿਆਂ 'ਚ ਮਾਰ ਮੁਕਾਏ ਨੇ। ਯਾਨੀ ਕਿ ਜਿਹੜੇ ਹਮਲੇ 7 ਤਰੀਕ ਤੋਂ ਸ਼ੁਰੂ ਹੋਏ ਸੀ ਤੇ ਅੱਜ ਹੋ ਗਈ 10 ਤਰੀਕ, ਇਹਨਾਂ ਹਮਲਿਆਂ 'ਚ ਜੋ ਟਾਰਗੇਟਸ ਕੀਤੇ ਗਏ, ਉਹਦੇ ਵਿੱਚ ਜਿਹੜੇ ਜਿਹੜੇ ਅੱਤਵਾਦੀ ਮਾਰੇ ਗਏ ਹੈ, ਉਹਨਾਂ ਦੇ ਤੁਹਾਨੂੰ ਨਾਂ ਦੱਸ ਦਿੰਦੇ ਆ, ਉਹਨਾਂ ਦੀਆਂ ਜਥੇਬੰਦੀਆਂ ਦੱਸ ਦਿੰਦੇ ਆ। ਸਭ ਤੋਂ ਜਿਹੜਾ ਇੰਪੋਰਟੈਂਟ ਹੈਗਾ, ਉਹਦਾ ਨਾਂ ਹੈ ਜੀ ਅਬੂ ਜੁੰਦਾਲ। ਇਹ ਲਸ਼ਕਰੇ ਤਾਇਬਾ ਦਾ ਵਿਅਕਤੀ ਹੈ ਤੇ ਇਹ ਚਲਾਉਂਦਾ ਮਰਕਜ਼ ਤਾਇਬਾ ਮੁਰੀਦਕੇ ਦੇ ਵਿੱਚ, ਲਾਹੌਰ ਦੇ ਨੇੜੇ ਉਹਦਾ ਇੰਚਾਰਜ ਹੈ। ਦੇਖੋ, ਜਦੋਂ ਇਹਨੂੰ ਸਪੁਰਦੇ ਖਾਕ ਕੀਤਾ ਗਿਆ ਤਾਂ ਆਰਮੀ ਚੀਫ ਵੱਲੋਂ ਉਸ ਤੇ ਰੀਥ ਫੁੱਲਾਂ ਦਾ ਜਿਹੜਾ ਬਣਾ ਕੇ ਰੱਖਦੇ ਹੈ, ਉਹ ਰੱਖਿਆ ਗਿਆ।
Punjab ਦੀ ਮੁੱਖ ਮੰਤਰੀ ਮਰੀਅਮ ਸ਼ਰੀਫ ਵੱਲੋਂ ਰੱਖਿਆ ਗਿਆ ਤੇ ਹੋਰ ਬਹੁਤ ਸਾਰੇ ਉੱਥੇ ਫੌਜੀ ਅਫਸਰ ਮੌਜੂਦ ਸੀ, ਜਿੱਥੋਂ ਕਲੀਅਰ ਹੁੰਦਾ ਹੈ ਕਿ ਫੌਜ ਦੇ ਸੰਬੰਧ ਇੰਨਾ ਵੱਡੇ ਅੱਤਵਾਦੀਆਂ ਨਾਲ ਸੀਗੇ। ਔਰ ਇਸ ਚੀਜ਼ ਨੂੰ ਪਾਕਿਸਤਾਨੀ ਇਨਵੈਸਟੀਗੇਟਿਵ ਜਰਨਲਿਸਟ ਅਹਿਮਦ ਨੂਰਾਨੀ ਨੇ ਅੱਜ ਆਪਣੀ ਸਵੇਰ ਦੀ ਵੀਡੀਓ ਦੇ ਵਿੱਚ ਮੰਨਿਆ। ਉਹਨਾਂ ਨੇ ਕਿਹਾ ਕਿ ਸਾਡੀ ਮਿਲਟਰੀ ਐਸਟੈਬਲਿਸ਼ਮੈਂਟ ਦੇ ਲਿੰਕ ਅੱਤਵਾਦੀ, ਜਿਹਾਦੀ ਕਹਿ ਲਓ, ਉਹਨਾਂ ਨਾਲ ਹੈਗੇ ਆ। ਦੂਜਾ ਵੱਡਾ ਜਿਹੜਾ ਅੱਤਵਾਦੀ ਮਾਰਿਆ ਗਿਆ ਭਾਰਤ ਵੱਲੋਂ, ਉਹਦਾ ਨਾਂ ਹੈ ਜੀ ਹਫੀਜ਼ ਮੁਹੰਮਦ ਜਮੀਲ। ਇਹ ਜੈਸ਼ੇ ਮੁਹੰਮਦ ਦਾ ਸਭ ਤੋਂ ਵੱਡਾ ਭਰਾ ਹੈਗਾ ਮੌਲਾਨਾ ਮਸੂਦ ਅਜ਼ਹਰ ਦਾ, ਜਿਹੜਾ ਬਚ ਗਿਆ। ਇਹਦੇ 10 ਪਰਿਵਾਰਕ ਮੈਂਬਰ ਮਾਰੇ ਗਏ ਸੀ, ਉਹਨੇ ਆਪ ਖੁਦ ਬਿਆਨ ਦੇ ਕੇ ਕਿਹਾ ਸੀ, ਮੰਨਿਆ ਸੀ। ਔਰ ਇਹ ਚਲਾਉਂਦਾ ਸੀ ਜੀ ਮਰਕਜ਼ ਸੁਭਾਨ ਅੱਲਾ ਬਹਾਵਲਪੁਰ 'ਚ, ਔਰ ਇਹਦਾ ਕੰਮ ਹੁੰਦਾ ਸੀ ਫੰਡ ਰੇਜ਼ਿੰਗ, ਚੰਦਾ ਇਕੱਠਾ ਕਰਨਾ ਹਥਿਆਰ ਖਰੀਦਣ ਵਾਸਤੇ ਤੇ ਰਿਕਰੂਟਮੈਂਟ ਕਰਨ ਵਾਸਤੇ। ਤੀਜਾ ਜਿਹੜਾ ਅੱਤਵਾਦੀ ਮਾਰਿਆ ਗਿਆ ਹੈ, ਉਹ ਹੈਗਾ ਜੀ ਮੁਹੰਮਦ ਯੂਸਫ ਅਜ਼ਹਰ, ਔਰ ਇਹ ਹੈਗਾ ਜੈਸ਼ੇ ਮੁਹੰਮਦ ਦਾ। ਇਹ ਜੀਜਾ ਕਿਹਦਾ? ਮੌਲਾਨਾ ਮਸੂਦ ਅਜ਼ਹਰ ਦਾ, ਜਿਹੜਾ ਜੈਸ਼ੇ ਮੁਹੰਮਦ ਦਾ ਮੁਖੀ ਹੈ। ਔਰ ਇਹ ਵਿਅਕਤੀ ਜਿਹੜਾ ਕੰਧਾਰ ਹਾਈਜੈਕ ਮਾਮਲਾ ਹੋਇਆ ਸੀ, ਜਿਸ 'ਚ ਭਾਰਤ ਦਾ ਇੱਕ ਜਹਾਜ਼, ਜਿਹਦਾ ਅਸੀਂ IC 814 ਉਹਦਾ ਨਾਂ ਸੀ, ਪੈਸੇਂਜਰ ਜਹਾਜ਼, ਉਹਨੂੰ ਅਗਵਾ ਕਰਕੇ ਲੈ ਗਏ ਸੀ ਕੰਧਾਰ 'ਚ, ਇਹ ਉਸ ਕਾਂਡ ਦਾ ਮੁੱਖ ਦੋਸ਼ੀ ਆ। ਤੇ ਫਿਰ ਚੌਥਾ ਵਿਅਕਤੀ ਹੈਗਾ ਜੀ ਖਾਲਿਦ, ਜਿਹਦਾ ਨਾਂ ਹੈਗਾ ਅਬੂ ਅਕਾਸ਼ਰਾ। ਇਹ ਲਸ਼ਕਰੇ ਤਾਇਬਾ ਦਾ ਹੈ ਤੇ ਇਹ ਸ਼ਾਮਲ ਹੈ ਕਈ ਅੱਤਵਾਦੀ ਗਤੀਵਿਧੀਆਂ ਜਿਹੜੀਆਂ ਜੰਮੂ ਕਸ਼ਮੀਰ 'ਚ ਹੁੰਦੀਆਂ ਰਹੀਆਂ। ਇਹਦਾ ਕੰਮ ਸੀਗਾ ਕਿ ਅਫਗਾਨਿਸਤਾਨ ਤੋਂ ਹਥਿਆਰ ਸਮਗਲ ਕਰਕੇ ਪਾਕਿਸਤਾਨ ਦੇ ਵਿੱਚ ਲੈ ਕੇ ਆਉਣੇ ਆਪਣੇ ਟਿਕਾਣਿਆਂ ਤੇ। ਤੇ ਪੰਜਵਾਂ ਵਿਅਕਤੀ ਹੈਗਾ ਮੁਹੰਮਦ ਹਸਨ ਖਾਨ, ਇਹ ਵੀ ਜੈਸ਼ੇ ਮੁਹੰਮਦ ਦਾ, ਇਹ ਮਾਰਿਆ ਗਿਆ। ਤੇ ਇਹਦੇ ਬਾਪੂ ਦਾ ਨਾਂ ਸੀਗਾ ਜੀ ਮੁਫਤੀ ਅਜ਼ਹਰ ਖਾਨ ਕਸ਼ਮੀਰੀ, ਤੇ ਆਪਦੇ ਨਾਂ ਦੇ ਅੱਗੇ ਕਸ਼ਮੀਰੀ ਲਾਉਂਦਾ। ਤੇ ਇਹ ਆਪਰੇਸ਼ਨਲ ਕਮਾਂਡਰ ਸੀ, ਯਾਨੀ ਕਿ ਜਿੰਨਾ ਆਪਰੇਸ਼ਨ ਅੱਤਵਾਦੀਆਂ ਨੇ ਕਰਨਾ ਹੈ ਜੈਸ਼ੇ ਮੁਹੰਮਦ ਵਾਲਿਆਂ ਨੇ ਜੰਮੂ ਕਸ਼ਮੀਰ 'ਚ, ਉਹਨਾਂ ਦਾ ਇਹ ਕਮਾਂਡਰ। ਜਦੋਂ ਸਵੇਰੇ ਇੰਟਰਨੈਟ ਤੇ ਇਹ ਖਬਰਾਂ ਚੱਲਣ ਲੱਗੀਆਂ, ਜਿਹੜੀਆਂ ਕਿ ਅਨਕਨਫਰਮ ਸੀ, ਕਿ ਦਿੱਲੀ ਦੇ ਆਰਮੀ ਹੈੱਡਕੁਆਟਰ ਤੇ ਹਮਲਾ ਹੋ ਗਿਆ ਜੀ, ਬਹੁਤ ਵੱਡੇ ਫੌਜੀ ਅਫਸਰ ਪਾਕਿਸਤਾਨ ਨੇ ਮਾਰਤੇ, ਸਰਸੇ ਦੇ ਵਿੱਚ ਜਿਹੜਾ ਇਹਨਾਂ ਦਾ ਏਅਰ ਫੋਰਸ ਦਾ ਟਿਕਾਣਾ ਹੈ ਉਹ ਨਸ਼ਟ ਕਰਤਾ, ਚੰਡੀਗੜ੍ਹ ਦੇ ਜੀ ਉਹ ਜਿਹੜਾ ਐਮੂਨੀਸ਼ਨ ਡੰਪ ਹੈਗਾ, ਸਟੋਰੇਜ ਹੈ ਹਥਿਆਰਾਂ ਦੀ ਜਾਂ ਐਮੂਨੀਸ਼ਨ ਦੀ, ਉਹ ਉਡਾਤੀ। ਤਾਂ ਫਿਰ ਥੋੜ੍ਹਾ ਜਿਹਾ ਫਿਕਰ ਹੋਇਆ, ਫਿਰ ਉਹਦੀ ਜਾਂਚ ਕੀਤੀ ਤਾਂ ਮੇਰੇ ਜਿਹੜੇ ਦੋਸਤ ਪੱਤਰਕਾਰ ਦਿੱਲੀ ਅਤੇ ਚੰਡੀਗੜ੍ਹ 'ਚ ਜਾਂ ਹਰਿਆਣੇ 'ਚ ਨੇ, ਉਹਨਾਂ ਨਾਲ ਸੰਪਰਕ ਕਰਨ ਤੋਂ ਪਤਾ ਲੱਗਿਆ ਕਿ ਸਾਰੀਆਂ ਖਬਰਾਂ ਝੂਠੀਆਂ ਸੀ। ਮਿਜ਼ਾਈਲਾਂ ਆਈਆਂ ਜ਼ਰੂਰ, ਜਿਵੇਂ ਅਸੀਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਇਆ ਸੀ ਕਿ ਅੰਮ੍ਰਿਤਸਰ ਦੇ ਰਾਤ ਦੇ ਹਨੇਰੇ 'ਚ ਅਸਮਾਨ 'ਚ ਇਹਨਾਂ ਮਿਜ਼ਾਈਲਾਂ ਨੂੰ ਨਿਊਟਰਲਾਈਜ਼ ਕਰ ਦਿੱਤਾ ਗਿਆ, ਨਾਕਾਮ ਕਰਤਾ ਗਿਆ। ਤੇ ਹਾਸੇ ਵਾਲੀ ਗੱਲ ਸੁਣਾ ਦਿੰਦਾ ਤੁਹਾਨੂੰ, ਅਹਿਮਦ ਨੂਰਾਨੀ ਨੇ ਹੀ ਦੱਸਿਆ ਆਪਣੇ ਵੀਡੀਓ 'ਚ ਕਿ ਪਾਕਿਸਤਾਨ ਦੀ ਫੌਜ ਦਾ ਦਾਅਵਾ ਹੈ ਕਿ ਭਾਰਤ ਨੇ ਆਪਣੇ ਇੱਕ ਅੱਡੇ ਤੋਂ 6 ਮਿਜ਼ਾਈਲਾਂ ਅੰਮ੍ਰਿਤਸਰ ਵੱਲ ਦਾਗੀਆਂ ਤੇ ਪਾਕਿਸਤਾਨ ਨੇ ਉੱਥੇ ਬੈਠੇ ਹੋਏ ਭਾਰਤ ਦੀਆਂ ਮਿਜ਼ਾਈਲਾਂ ਡੇਗਤੀਆਂ। ਉਹ ਖੈਰ ਉਹ ਵੀ ਇਹ ਗੱਲ ਕਰਕੇ ਕਹਿੰਦਾ ਜੀ ਇਹਦਾ ਕੋਈ ਐਕਸਪਲੇਨੇਸ਼ਨ, ਵਿਸਤਾਰ ਨਹੀਂ ਦਿੱਤਾ ਗਿਆ, ਜਿਹੜਾ ਕਿ ਪਾਕਿਸਤਾਨ ਦਾ DG ISPR Ahmad Sharif Chaudhry ਇਹ ਕਹਿ ਰਿਹਾ। ਉਹਨੇ ਵੀ ਇੱਕ ਤਰ੍ਹਾਂ ਨਾਲ ਖਿੱਲੀ ਜਿਹੀ ਉਡਾ ਕੇ ਕਿਹਾ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਫੇਕ news ਕਿਹੜੀ ਕਿਹੜੀ ਚੱਲੀ। ਕਹਿੰਦੇ ਜੀ ਸੂਰਤਗੜ੍ਹ ਹਵਾਈ ਅੱਡਾ ਤਬਾਹ, ਸਰਸੇ ਵਾਲਾ ਤਬਾਹ, ਅੰਬਾਲੇ ਵਾਲਾ ਤਬਾਹ। ਫੇਰ ਅੱਗੇ ਕਹਿੰਦੇ ਜੀ 3 ਭਾਰਤੀ ਜੈਟ ਹਿਮਾਲਿਆ 'ਚ ਡਿੱਗ ਗਏ। ਸਭ ਗੱਪ ਛੱਡ ਰਿਹਾ ਸੀ ਪਾਕਿਸਤਾਨੀ ਮੀਡੀਆ। ਫੇਰ ਅੱਗੇ ਕਹਿੰਦੇ ਜੀ ਜਿਹੜਾ ਸ੍ਰੀਨਗਰ ਹੈ ਉਹਦੇ 'ਚ 10 ਬੰਬ ਧਮਾਕੇ ਹੋ ਗਏ, ਵੱਡਾ ਗੱਪ। ਅਗਲਾ ਗੱਪ, ਜੈਪੁਰ ਏਅਰਪੋਰਟ ਤੇ ਬੰਬ ਧਮਾਕਾ ਹੋ ਗਿਆ। ਦਿੱਲੀ ਤੇ ਮੁੰਬਈ ਦੇ ਦਰਮਿਆਨ ਹਵਾਈ ਜਹਾਜ਼ ਉੱਡਣੇ ਬੰਦ ਹੋ ਗਏ। ਇਹ ਸਾਰੀਆਂ ਗੱਪਾਂ ਪਾਕਿਸਤਾਨੀ ਮੀਡੀਆ ਨੇ ਫਲੋਟ ਕੀਤੀਆਂ, ਪਰ ਕਿਉਂਕਿ ਜੰਗ ਹੈ, ਜੰਗ ਦੇ ਵਿੱਚ ਜਿੰਨਾ ਗੱਪ ਪਾਕਿਸਤਾਨੀ ਫੌਜ ਮਾਰ ਰਹੀ ਹੈ ਉਹਦੇ ਤਾਂ ਅਸੀਂ ਨੇੜੇ ਤੇੜੇ ਵੀ ਹੈ ਨਹੀਂ। ਭਾਰਤੀ ਸਾਈਡ ਨੇ ਬਹੁਤ ਰਿਸਟ੍ਰੇਂਟ ਨਾਲ ਬਹੁਤ ਘੱਟ ਇਹੋ ਜਿਹੀ ਕੋਈ ਗੱਲ ਕਹੀ ਹੋਊਗੀ ਜਿਹੜੀ ਸੱਚੀ ਨਾ ਹੋਵੇ। ਕਈ ਇਹ ਨਹੀਂ ਮੈਂ ਕਹਿੰਦਾ ਵੀ ਨਾ ਕਹੀ ਹੋਊ, ਬਿਲਕੁਲ ਇਹ ਵਾਰਫੇਅਰ ਹੈ, ਇਹ ਸਾਈਕੋਲੋਜੀਕਲ ਯਾਨੀ ਕਿ ਮਾਨਸਿਕ ਵਾਰਫੇਅਰ ਵੀ ਨਾਲ ਨਾਲ ਚੱਲਦਾ ਹੈ। ਇਹ ਹੋ ਸਕਦਾ ਜਿਵੇਂ ਅੱਜ ਰਵੀਸ਼ ਕੁਮਾਰ ਉੱਘੇ ਪੱਤਰਕਾਰ ਨੇ ਆਪਣੇ ਚੈਨਲ ਤੇ ਕਿਹਾ ਕਿ ਕਈ ਗੱਲਾਂ ਇੱਦਾਂ ਦੀਆਂ ਸੀ, ਜਿਹੜੀ ਫੌਜੀ ਮੈਡਮ ਸੀ ਕਰਨਲ ਸੋਫੀਆ ਸ਼ਰੀਫ, ਉਹਨੇ ਇਹ ਤਾਂ ਮੰਨਿਆ ਕੁਛ ਟਿਕਾਣਿਆਂ ਤੇ ਸਾਡਾ ਨੁਕਸਾਨ ਹੋਇਆ, ਪਰ ਉਹਨੇ ਇਹ ਸਪਸ਼ਟ ਨਹੀਂ ਕੀਤਾ ਕਿ ਇਹ ਮਸ਼ੀਨਰੀ ਦਾ ਨੁਕਸਾਨ ਹੋਇਆ ਜਾਂ ਇਨਸਾਨੀ ਨੁਕਸਾਨ ਹੋਇਆ। ਉਹਨੇ 2-3 ਗੱਲਾਂ ਆਪਣੇ ਵੀਡੀਓ ਦੇ ਵਿੱਚ ਰੇਜ਼ ਕੀਤੀਆਂ ਕਿ ਜਿਹੜੀ ਪ੍ਰੈਸ ਬਰੀਫਿੰਗ ਹੈ ਉਹਨਾਂ ਦੇ ਵਿੱਚ ਇਹ ਚੀਜ਼ਾਂ ਸਪਸ਼ਟ ਨਹੀਂ ਹੋਈਆਂ। ਹੁਣ ਆਖਰ 'ਚ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਭਾਰਤ ਦੇ 32 ਹਵਾਈ ਅੱਡੇ ਜਿਹੜੇ ਕਿ ਪੈਸੇਂਜਰ ਜਹਾਜ਼ਾਂ ਲਈ ਨੇ, ਉਹ ਹਜੇ ਤੱਕ ਬੰਦ ਨੇ। ਆਉਣ ਵਾਲੇ ਕੁਝ ਘੰਟਿਆਂ 'ਚ ਸ਼ਾਇਦ ਉੱਥੇ ਫਲਾਈਟਾਂ ਖੋਲ੍ਹ ਦਿੱਤੀਆਂ ਜਾਣ, ਪਰ ਹਜੇ ਤੱਕ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਪਹਿਲਾਂ 24 ਅੱਡੇ ਬੰਦ ਸੀ, ਫਿਰ ਹੁਣ ਵਧਾ ਕੇ 32 ਹਵਾਈ ਅੱਡੇ ਬੰਦ ਕਰ ਦਿੱਤੇ ਸੀ। ਪਰ ਦਿੱਲੀ ਬੰਬੇ ਦੀ ਜਿਹੜੀ ਰੂਟ ਹੈ, ਉਹ ਚੱਲਦਾ ਔਰ ਬਹੁਤ ਉਹਦੇ ਤੇ ਟ੍ਰੈਫਿਕ ਹੈ। ਸਭ ਨੂੰ ਇੱਕ ਵਾਰੀ ਫੇਰ ਵਧਾਈ ਦਿੰਦਾ, ਮੈਂ ਇੱਕ ਖੁਸ਼ੀ ਜ਼ਾਹਿਰ ਕਰਦਾ ਕਿ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗਬੰਦੀ ਹੋ ਗਈ ਆ। ਸਾਡੇ ਜਿਹੜੇ ਬਾਰਡਰ ਏਰੀਆਜ਼ ਤੇ ਬੈਠੇ ਕਿਸਾਨ, ਪਿੰਡਾਂ ਵਾਲੇ ਵਿਲੇਜਰਸ ਘਬਰਾਏ ਹੋਏ ਸੀ, ਆਪਣੇ ਆਪਣੇ ਘਰ ਛੱਡ ਕੇ ਪਿੱਛੇ ਨੂੰ ਤੁਰੇ ਆਉਂਦੇ ਸੀ, ਉਹ ਹੁਣ ਉੱਥੇ ਟਿਕ ਜਾਣਗੇ। ਪਰ ਇਹਦਾ ਫਾਈਨਲ ਜਿਹੜਾ ਰਿਜ਼ਲਟ ਆਊਗਾ, ਉਹ 12 ਮਈ ਦਿਨ ਸੋਮਵਾਰ ਨੂੰ ਆਊਗਾ, ਜਦੋਂ ਦੋਨਾਂ ਮੁਲਕਾਂ ਦੇ ਫੌਜ ਦੇ ਮੁਖੀ ਉਹ ਆਪਸ 'ਚ ਬਹਿ ਕੇ ਗੱਲਬਾਤ ਕਰਨਗੇ। ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।